ਪੰਜਾਬ ਸਰਕਾਰ ਇਸ ਵੇਲੇ ਅੱਗੇ ਚੱਲਦੀ ਨਜ਼ਰ ਆ ਰਹੀ ਹੈ, ਪੈਰ ਅਗਾਂਹ ਵੱਲ ਨੂੰ ਪੁੱਟਦੀ ਨਜ਼ਰ ਆ ਰਹੀ ਹੈ ਔਰ ਕੇਂਦਰ ਸਰਕਾਰ ਨੂੰ ਆਉਂਦੇ ਸਮੇਂ 'ਚ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਗੱਲ ਸੁਪਰੀਮ ਕੋਰਟ ਤੱਕ ਪਹੁੰਚ ਗਈ ਹੈ। ਦਰਅਸਲ ਪੰਜਾਬ ਦਾ ਇੱਕ ਇਹੋ ਜਿਹਾ ਮੁੱਦਾ ਜਿਹਦੇ ਨਾਲ ਪੰਜਾਬ ਨੂੰ ਕਈ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਝੱਲਣਾ ਪਿਆ ਹੁਣ ਤੱਕ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਰੂਰਲ ਏਰੀਆ ਨੂੰ, ਖਾਸ ਕਰਕੇ ਮੰਡੀ ਵਰਗ ਨੂੰ। ਜਿਸ ਆਧਾਰ ਦੇ ਉੱਤੇ ਗੱਲ ਕਰੀਏ ਤਾਂ ਉੱਕਾ ਪੁੱਕਾ 4200 ਕਰੋੜ ਰੁਪਇਆ ਪੰਜਾਬ ਦਾ ਅਜੇ ਵੀ ਬਕਾਇਆ ਕੇਂਦਰ ਦੇ ਵੱਲ ਹੈਗਾ। ਉਸ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਤਜਵੀਜ਼ ਰੱਖ ਦਿੱਤੀ ਹੈ ਕਿ ਇਸ ਉੱਤੇ ਹੁਣ ਸੁਪਰੀਮ ਕੋਰਟ ਸੁਣਵਾਈ ਕਰੇਗਾ ਔਰ ਇੱਕ ਤਰੀਕ ਵੀ ਜਿਹੜੀ ਹੈ ਉਹ ਮਿੱਥ ਲਈ ਗਈ ਹੈ, ਜਿਸ ਆਧਾਰ ਦੇ ਉੱਤੇ ਹੁਣ ਸੁਪਰੀਮ ਕੋਰਟ ਅਗਾਂਹ ਵੱਲ ਨੂੰ ਤੁਰਦਾ ਨਜ਼ਰ ਆਉਣ ਲੱਗਿਆ। ਦਰਅਸਲ ਇੱਕ ਮਾਮਲਾ ਜਿਹਦੇ ਵਿੱਚ ਆਰਡੀਐਫ ਅਤੇ ਮੰਡੀ ਡਿਵੈਲਪਮੈਂਟ ਨੂੰ ਲੈ ਕੇ ਜਿਹੜੇ ਫੰਡਸ ਰੋਕੇ ਹੋਏ ਸੀਗੇ, ਉਹਨਾਂ ਫੰਡਸ ਨੂੰ ਲੈ ਕੇ ਜਿਹੜੀ ਪਟੀਸ਼ਨ ਪੰਜਾਬ ਸਰਕਾਰ ਵੱਲੋਂ ਪਾਈ ਗਈ ਸੀ ਸੁਪਰੀਮ ਕੋਰਟ ਦੇ ਵਿੱਚ, ਉਸ ਆਧਾਰ ਦੇ ਉੱਤੇ ਹੁਣ ਸੁਪਰੀਮ ਕੋਰਟ ਨੇ ਫੈਸਲਾ ਲਿਆ ਕਿ ਇਸ ਉੱਤੇ ਸੁਣਵਾਈ ਹੋਵੇਗੀ, ਜਿਸ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ 2 ਅਕਤੂਬਰ ਨੂੰ ਇਸ ਉੱਤੇ ਸੁਣਵਾਈ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਤਿੰਨ ਜੱਜਸ ਦਾ ਇੱਕ ਬੈਂਚ ਜਿਹੜਾ ਹੈ ਉਹ ਬੈਠਾ ਹੈ। ਨਾਲ ਦੀ ਨਾਲ ਜਸਟਿਸ ਜੇਬੀ ਪਾਰਦੀਵਾਲਾ ਔਰ ਜਸਟਿਸ ਮਨੋਜ ਮਿਸ਼ਰਾ ਇਸ ਤਿੰਨ ਜੱਜਸ ਦੇ ਬੈਂਚ ਦੇ ਵਿੱਚ ਸ਼ਾਮਿਲ ਨੇ। ਉਹਨਾਂ ਦੇ ਸਾਹਮਣੇ ਪਟੀਸ਼ਨ ਪਾਈ ਗਈ ਸੀ। ਹਾਲਾਂਕਿ ਇਸ ਤੋਂ ਪਹਿਲਾਂ ਅਗਸਤ 30 ਜਾਂ 31 ਜਿਹੜੀ ਆ ਉਹ ਰੱਖੀ ਗਈ ਸੀ, ਉਸ ਤੋਂ ਬਾਅਦ ਇਹ ਤਰੀਕ ਅੱਗੇ ਵਧਾ ਦਿੱਤੀ ਗਈ ਸੀ। ਹਾਲਾਂਕਿ ਹੁਣ ਫਾਈਨਲੀ ਕਹਿ ਦਿੱਤਾ ਗਿਆ ਕਿ ਇਸ ਮਾਮਲੇ ਦੇ ਉੱਤੇ ਸੁਣਵਾਈ ਜਿਹੜੀ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਕੀਤੀ ਜਾਵੇਗੀ ਔਰ ਅੱਗੇ ਜਿਹੜੀ ਤਰੀਕ ਹੈ ਉਹ ਜਿਹੜੀ ਉਹ ਪਾ ਦਿੱਤੀ ਗਈ ਹੈ। ਪੰਜਾਬ ਸਰਕਾਰ ਵਾਸਤੇ ਵੱਡੀ ਹੱਲਾਸ਼ੇਰੀ ਹੈ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਅਭਿਸ਼ੇਕ ਸਿੰਘਵੀ ਜਿਹੜੇ ਪੰਜਾਬ ਸਰਕਾਰ ਦੇ ਵੱਲੋਂ ਵਕੀਲ ਨੇ, ਉਹਨਾਂ ਦੇ ਵੱਲੋਂ ਪਹਿਲਾਂ ਵੀ ਇਹ ਅਪੀਲ ਕੀਤੀ ਗਈ ਸੀ ਤੇ ਇਸ ਮਾਮਲੇ ਦੇ ਉੱਤੇ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ। ਉਹਨਾਂ ਨੇ ਇਹ ਵੀ ਅਪੀਲ ਕੀਤੀ ਸੀ ਕਿ ਇਸ ਮਾਮਲੇ ਸੰਬੰਧੀ ਕੇਂਦਰ ਸਰਕਾਰ ਨੂੰ ਨੋਟਿਸ ਭੇਜਿਆ ਜਾਵੇ। ਹਾਲਾਂਕਿ ਇਸ ਗੱਲ ਦੇ ਉੱਤੇ, ਇਸ ਤਜਵੀਜ਼ ਦੇ ਉੱਤੇ ਸੁਪਰੀਮ ਕੋਰਟ ਦੇ ਵੱਲੋਂ ਸੁਣਵਾਈ ਕਰਨਾ ਮੰਨ ਲਿਆ ਗਿਆ, ਪਰ ਨੋਟਿਸ ਜਿਹੜਾ ਕੇਂਦਰ ਸਰਕਾਰ ਨੂੰ ਉਹ ਕੋਈ ਨਹੀਂ ਭੇਜਿਆ ਗਿਆ। ਇਲਜ਼ਾਮ ਲਗਾਏ ਗਏ ਨੇ 1000 ਕਰੋੜ ਤੋਂ ਜ਼ਿਆਦਾ ਦੇ ਕਿ ਆਰਡੀਐਫ ਦਾ 1000 ਕਰੋੜ ਤੋਂ ਜ਼ਿਆਦਾ ਜਿਹੜਾ ਪੈਸਾ ਆ ਉਹ ਪੰਜਾਬ ਸਰਕਾਰ ਦਾ ਅਜੇ ਵੀ ਕੇਂਦਰ ਵੱਲ ਬਕਾਇਆ ਪਿਆ ਔਰ ਕੇਂਦਰ ਸਰਕਾਰ ਪੰਜਾਬ ਸਰਕਾਰ ਨੂੰ ਉਹ ਪੈਸਾ ਨਹੀਂ ਦੇ ਰਹੀ। ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ ਇਹ ਪਟੀਸ਼ਨ ਫਾਈਲ ਕੀਤੀ ਗਈ ਸੀ, ਪਟੀਸ਼ਨ ਸੁਪਰੀਮ ਕੋਰਟ ਵੱਲ ਨੂੰ ਕੀਤੀ ਗਈ ਸੀ ਔਰ ਉਸੇ ਪਟੀਸ਼ਨ ਦੇ ਆਧਾਰ ਦੇ ਉੱਤੇ ਹੁਣ ਜਿਹੜਾ ਇਹ ਮਾਮਲਾ ਉਹ ਅਮਲ ਦੇ ਵਿੱਚ ਆਉਂਦਾ ਨਜ਼ਰ ਆਉਣ ਲੱਗਿਆ ਔਰ ਕੇਂਦਰ ਸਰਕਾਰ ਇਸ ਮਾਮਲੇ ਦੇ ਨਾਲ ਮੁਸੀਬਤ 'ਚ ਘਿਰ ਸਕਦੀ ਹੈ। ਹਾਲਾਂਕਿ ਪੰਜਾਬ ਸਰਕਾਰ ਦੇ ਵਕੀਲ ਨੇ ਅਪੀਲ ਕੀਤੀ ਸੀ ਨੋਟਿਸ ਭੇਜਣ ਦੀ, ਪਰ ਨੋਟਿਸ ਨਹੀਂ ਭੇਜਿਆ ਗਿਆ। ਹਾਲਾਂਕਿ ਇਸ ਮਾਮਲੇ ਨੂੰ ਸੁਣਵਾਈ ਅਧੀਨ ਜ਼ਰੂਰ ਰੱਖਿਆ ਗਿਆ। ਦੂਜੇ ਪਾਸੇ ਵਕੀਲ ਅਭਿਸ਼ੇਕ ਸਿੰਘਵੀ ਨੇ ਕਿਹਾ ਸੀ ਕਿ ਨੋਟਿਸ ਭੇਜਣ ਨਾਲ ਇਹ ਹੋ ਜਾਵੇਗਾ ਕਿ ਜਲਦ ਤੋਂ ਜਲਦ ਇਸ ਮਾਮਲੇ ਉੱਤੇ ਕੇਂਦਰ ਸਰਕਾਰ ਦਾ ਵਰਜਨ ਵੀ ਆ ਜਾਵੇਗਾ ਤੇ ਸੁਣਵਾਈ ਹੋ ਸਕੇਗੀ। ਪਰ ਜਿਵੇਂ ਦੱਸਿਆ ਕਿ ਅਜੇ ਤੱਕ ਕੋਈ ਵੀ ਨੋਟਿਸ ਜਿਹੜਾ ਉਹ ਸੁਪਰੀਮ ਕੋਰਟ ਵੱਲੋਂ ਨਹੀਂ ਭੇਜਿਆ ਗਿਆ, ਪਰ ਦੂਜੇ ਪਾਸੇ ਸੁਣਵਾਈ ਨੂੰ ਲੈ ਕੇ ਜ਼ਰੂਰ ਹਰੀ ਝੰਡੀ ਦੇ ਦਿੱਤੀ ਗਈ ਹੈ। ਪੰਜਾਬ ਸਰਕਾਰ ਜਾਂ ਪੰਜਾਬ ਦੇ ਜਿਹੜੇ 4200 ਕਰੋੜ ਰੁਪਇਆ ਹੈ ਉਹ ਅਜੇ ਤੱਕ ਕੇਂਦਰ ਦੇ ਕੋਲ ਬਕਾਇਆ ਪਿਆ ਹੋਇਆ, ਅਜੇ ਤੱਕ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤਾ ਗਿਆ, ਜਿਸ ਦੇ ਵਿੱਚ ਆਰਡੀਐਫ ਦੀ ਰਕਮ ਹੈ, ਰੂਰਲ ਡਿਵੈਲਪਮੈਂਟ ਫੰਡ ਜਿਹਨੂੰ ਕਹਿੰਦੇ, ਔਰ ਦੂਜੇ ਪਾਸੇ ਮੰਡੀ ਬੋਰਡ ਦਾ ਇੱਕ ਵੱਡਾ ਵਰਗ ਆ ਜਿਹੜਾ ਅਜੇ ਵੀ ਨਗਦੀ ਤੌਰ ਦੇ ਉੱਤੇ ਕੇਂਦਰ ਸਰਕਾਰ ਦੇ ਕੋਲ ਬਕਾਇਆ ਪਿਆ ਹੋਇਆ। ਮੰਡੀਕਰਨ ਦੀ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਉਹ ਇੱਕ ਵੱਡਾ ਹਿੱਸਾ ਹੈ ਜਿਹੜਾ ਕੇਂਦਰ ਸਰਕਾਰ ਨੇ ਅਜੇ ਤੱਕ ਨਹੀਂ ਦਿੱਤਾ ਹੋਇਆ, ਉਹਨੂੰ ਘਟਾ ਦਿੱਤਾ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਨਾਲ ਵੱਡਾ ਝਟਕਾ ਲੱਗਿਆ ਸੀ ਔਰ ਕੇਂਦਰ ਨੇ ਜਦੋਂ ਇਲਜ਼ਾਮ ਲਾਏ ਸੀ ਤੇ ਇਹ ਕਿਹਾ ਸੀ ਕਿ ਜਿਹੜੇ ਪੈਸੇ ਅਸੀਂ ਦਿੱਤੇ ਸੀ ਪੰਜਾਬ ਸਰਕਾਰ ਨੂੰ, ਉਹ ਪੰਜਾਬ ਸਰਕਾਰ ਨੇ ਗਲਤ ਤਰੀਕੇ ਦੇ ਨਾਲ ਵਰਤੇ ਨੇ, ਉਹ ਪੰਜਾਬ ਸਰਕਾਰ ਨੇ ਆਪਣਾ ਕਰਜ਼ ਉਤਾਰਨ ਵਾਸਤੇ ਵਰਤੇ ਸੀ। ਪਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਵਾਰ-ਵਾਰ ਤਜਵੀਜ਼ ਕੀਤੀ ਗਈ ਸੀ ਕਿ ਹਾਲਾਂਕਿ ਇਹ ਗੱਲਾਂ ਕੀਤੀਆਂ ਜਾਇਜ਼ ਹੋ ਸਕਦੀਆਂ ਨੇ, ਪਰ ਪੁਰਾਣੀਆਂ ਸਰਕਾਰਾਂ ਵੇਲੇ ਹੋਇਆ, ਅਸੀਂ ਨਹੀਂ ਕੀਤਾ, ਔਰ ਜੋ ਅਸੀਂ ਕਰ ਰਹੇ ਹਾਂ ਉਹ ਤਾਂ ਲਿਖਤੀ ਰੂਪ 'ਚ ਜਾਇਜ਼ ਹੈਗਾ ਸਾਰਾ ਕੁਝ। ਪਰ ਦੂਜੇ ਪਾਸੇ 4200 ਕਰੋੜ ਰੁਪਈਆ ਜਿਹੜਾ ਆ ਉਹ ਕੇਂਦਰ ਵੱਲ ਨੂੰ ਅਜੇ ਤੱਕ ਬਕਾਇਆ ਆ। 1000 ਕਰੋੜ ਦੀ ਗੱਲ ਤਾਂ ਇਸ ਪਟੀਸ਼ਨ ਦੇ ਵਿੱਚ ਵੀ ਕੀਤੀ ਜਾ ਰਹੀ ਹੈ, ਜਿਸ ਆਧਾਰ ਦੇ ਉੱਤੇ ਸੁਣਵਾਈ ਜਿਹੜੀ ਆ ਹੋਣੀ ਲਾਜ਼ਮੀ ਰੱਖ ਦਿੱਤੀ ਗਈ ਹੈ। ਤਿੰਨ ਜੱਜਸ ਦਾ ਬੈਂਚ ਹੈ, ਸੁਣਵਾਈ ਕਰੂਗਾ, ਇਹ ਦਾਅਵਾ ਕੀਤਾ ਗਿਆ ਹੈ, ਵਾਅਦਾ ਕੀਤਾ ਗਿਆ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਇਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi.